ਲਓ ਜੀ, 2025 ਦੀ ਕਲੈਕਸ਼ਨ ਵਿੱਚ ਸਭ ਤੋਂ ਪਹਿਲਾਂ ਧਮਾਕੇਦਾਰ ਆਫਰ ਲਾ ਦਈਏ Vivek Garments Nihal Singh wala ਤੇ। ਚਿਕਨਕਾਰੀ ਦਾ ਪਲਾਜੋ ਸੂਟ ਆ, ਦੋ ਦੋ ਦਾ ਤੁਹਾਨੂੰ ਸੈੱਟ ਮਿਲਣਗੇ। ਨੰਬਰ ਆਪਣਾ ਉੱਪਰ ਪਾਇਆ ਵਾ, ਸਕਰੀਨਸ਼ਾਟ ਲੈ ਕੇ ਸਾਈਜ਼ ਲਿਖ ਕੇ ਭੇਜ ਦਿਓ, ਕੋਰੀਅਰ ਆਪਾਂ ਭੇਜ ਦਾਂਗੇ। ਸਭ ਤੋਂ ਪਹਿਲਾਂ ਚਿਕਨਕਾਰੀ ਦਾ ਪੀਸ ਚੈੱਕ ਕਰ ਲਓ, ਓਕੇ ਰਿਪੋਰਟ ਪੀਸ ਆ, ਕਿੰਨਾ ਸੋਹਣਾ ਕੰਮ ਹੋਇਆ ਵਾ। ਨਾਲ ਪ੍ਰਿੰਟਡ ਆ ਗਿਆ ਦੁਪੱਟਾ। ਪਲਾਜੋ ਦੇ ਸਾਈਜ਼ਸ ਬਿਲਕੁਲ ਪ੍ਰੋਪਰ ਹੋਣਗੇ, ਲੈਂਥ ਵਾਈਜ਼ ਤੇ ਤੁਹਾਨੂੰ ਝੋਲੀ ਤੋਂ ਵੀ ਬਿਲਕੁਲ ਓਕੇ ਹੋਣਗੇ, ਕੋਈ ਟਾਈਟ ਨਹੀਂ ਹੋਊਗਾ। ਓਕੇ ਰਿਪੋਰਟ ਪੀਸ ਹੋਣਗੇ। ਪੀਸ ਚੈੱਕ ਕਰੀ ਚੱਲੋ, ਬਹੁਤ ਸ਼ਾਨਦਾਰ ਆ। ਮਿਕਸ ਵੈਰਾਈਟੀ ਆਉਣੀ ਹੈ ਤੁਹਾਨੂੰ ਇਹਦੇ ਵਿੱਚ ਕਾਟਨ ਦੇ ਸੂਟਾਂ ਦੀ, ਨਾਲ ਹੀ ਫਰੋਕ ਸੂਟ ਹੋਣਗੇ, ਸਟ੍ਰੇਟ ਸੂਟ ਹੋਣਗੇ, ਓਕੇ ਰਿਪੋਰਟ ਪੀਸ ਨੇ। ਲਓ ਜੀ, ਪੀਸ ਚੈੱਕ ਕਰੋ, ਕਿੰਨਾ ਸ਼ਾਨਦਾਰ ਪ੍ਰਿੰਟ ਆ, ਉੱਪਰ ਗਲੇ ਦਾ ਕੰਮ, ਨਾਲ ਆ ਗਿਆ ਪਲਾਜ਼ੋ ਔਰ ਨਾਲ ਆ ਗਿਆ ਦੁਪੱਟਾ। ਦੁਪੱਟਿਆਂ ਦੇ ਸਾਈਜ਼ਸ ਵੀ ਪੂਰੇ 2.5 ਮੀਟਰ ਦੇ ਹੋਣਗੇ, ਇਹ ਨਹੀਂ ਹੈਗਾ ਕਿ ਲੋਕਲ ਦੁਪੱਟੇ ਛੋਟੇ ਜਿਹੇ ਨਾਲ ਲੱਗੇ ਹੋਣਗੇ। ਰੇਟ ਬਹੁਤ ਜ਼ਿਆਦਾ ਜਾਇਜ਼ ਨੇ, ਧਮਾਕੇਦਾਰ ਆਫਰ ਆ। ਐਂਡ ਤੇ ਰੇਟ ਸੁਣ ਕੇ ਜਾਇਓ ਔਰ ਆਰਡਰ ਵੀ ਕਰ ਲਓ ਫਟਾਫਟ, ਕਿਉਂਕਿ ਸਟਾਕ ਆਇਆ ਲਿਮਟਿਡ। ਆਪਾਂ ਲਾਤੀ ਆਫਰ, ਕਿਉਂਕਿ ਜਿੰਨਾ ਵੀ ਮਾਲ ਆਉਣਾ ਸਾਰਾ ਆਫਰ ਵਿੱਚ ਆਉਣ ਸਾਰ ਹੀ ਲੰਘਾ ਦੇਣਾ ਗਾ। ਬਹੁਤ ਸੋਹਣਾ ਪਿਆਰ ਤੁਸੀਂ ਦੇ ਰਹੇ ਹੋ ਸਾਨੂੰ ਸਾਰੀ ਵੀਡੀਓ ਦੇ ਵਿੱਚ, ਬਹੁਤ ਆਰਡਰ ਆ ਰਹੇ ਆ ਦੂਰ ਨੇੜੇ ਤੋਂ। ਲਓ ਜੀ, Lavender, sorry, purple colour check ਕਰ ਲਓ, ਕਿੰਨਾ ਪਿਆਰਾ ਕਲਰ ਹੈਗਾ ਤੇ ਉੱਪਰ ਵੀ ਨੈਕ ਦਾ ਗਲਾ ਹੈਗਾ ਜੀ। ਕੱਪੜਾ ਬਹੁਤ ਜ਼ਿਆਦਾ ਸੌਫਟ ਆ, ਬਿਲਕੁਲ ਲਾਈਟ weight ਆ। ਧਮਾਕਾ ਆਫਰ ਲੱਗੀ ਹੈ Vivek Garments Nihal Singh wala ਤੇ। ਫਟਾਫਟ ਕਰ ਲਓ ਤੁਸੀਂ ਵਿਜ਼ਿਟ ਸ਼ਾਪ ਤੇ, ਜਿਹਨਾਂ ਨੇ ਆਨਲਾਈਨ ਮੰਗਵਾਉਣਾ ਗਾ ਉਹ ਸਾਡੇ ਤੋਂ ਮੰਗਵਾ ਸਕਦੇ ਆ ਕੋਈ ਵੀ ਸੂਟ। ਦੁਪੱਟੇ ਦਾ ਪਹਿਲਾਂ ਤੁਹਾਨੂੰ ਮੈਂ ਸਾਈਜ਼ ਚੈੱਕ ਕਰਵਾ ਦੇਵਾਂ ਜੀ। ਇੱਕ ਪੀਸ ਦਾ ਚੈੱਕ ਕਰ ਲਓ, ਸੇਮ ਸਾਰਿਆਂ ਦੇ ਇੰਨੇ ਇੰਨੇ ਸਾਈਜ਼ ਹੀ ਹੋਣਗੇ। ਲਓ ਜੀ, ਸਾਈਜ਼ ਚੈੱਕ ਕਰ ਲਓ, ਚੌੜਾਈ ਲੰਬਾਈ ਦੇ ਵਿੱਚ ਬਿਲਕੁਲ ਓਕੇ ਹੋਣਗੇ। 2.5 ਮੀਟਰ ਦਾ ਪੂਰਾ ਦੁਪੱਟਾ ਹੋਊਗਾ, ਪਿਓਰ ਕਾਟਨ ਦੇ ਵਿੱਚ ਲਾਈਟ weight stuff ਹੋਣਗੇ। ਫਟਾਫਟ ਤੁਹਾਨੂੰ ਵੈਰਾਈਟੀ ਤੇ ਕਰਵਾ ਦਈਏ ਨਿਗਾਹ। ਲਓ ਜੀ, ਕਰ ਲਓ ਚੈੱਕ। ਪਹਿਲਾਂ ਤਾਂ ਨੀਚੇ ਤੋਂ ਤੁਹਾਨੂੰ ਪੂਰਾ ਤਸੱਲੀ ਨਾਲ ਦਿਖਾਇਆ ਹੋਇਆ, ਉੱਪਰ ਗਲੇ ਦਾ ਕੰਮ ਚੈੱਕ ਕਰਵਾ ਦਈਏ। ਓਕੇ ਰਿਪੋਰਟ ਪੀਸ ਆ ਜੀ, ਬਹੁਤ ਜ਼ਿਆਦਾ ਟ੍ਰੈਂਡਿੰਗ ਵਿੱਚ ਚੱਲਦੇ ਪਏ ਆ। ਜਿਨ੍ਹਾਂ ਨੇ ਜੌਬ ਵਾਸਤੇ ਰੂਟੀਨ 'ਚ ਕਿਤੇ ਆਉਣਾ ਜਾਣਾ ਗਾ, ਉਹਦੇ ਵਾਸਤੇ ਪਲਾਜੋ ਸੂਟ ਚਾਹੀਦੇ ਆ ਤੁਹਾਨੂੰ, ਕੋਈ 1200 1500 ਲਾਉਣ ਦੀ ਲੋੜ ਨਹੀਂ, ਬਹੁਤ ਜ਼ਿਆਦਾ ਵਾਜਬ ਰੇਟਾਂ ਦੇ ਉੱਪਰ ਤੁਹਾਨੂੰ ਸੂਟ ਆਪਾਂ ਦੇ ਦੇਣੇ ਆ। ਰੇਟ ਦੱਸੂਗਾ ਐਂਡ ਤੇ, ਪਹਿਲਾਂ ਵੈਰਾਈਟੀ ਪੂਰੀ ਚੈੱਕ ਕਰ ਲਿਓ ਜੀ। ਵਾਈਟ ਦੇ ਨਾਲ ਪਿੰਕ ਕਲਰ ਦਾ ਕੰਬੀਨੇਸ਼ਨ ਆ, ਪ੍ਰਿੰਟਿੰਗ ਬਹੁਤ ਜ਼ਿਆਦਾ ਪਿਆਰੀ ਆ ਸੂਟ ਦੇ ਉੱਪਰ, ਬਿਲਕੁਲ ਲਾਈਟ weight suit ਆ, ਬੈਨ ਉੱਪਰ ਬਣਿਆ ਹੋਇਆ ਕਾਲਰ ਤੇ ਜੀ। ਲੈਂਥ ਵਾਈਜ਼ ਕੋਈ ਦਿੱਕਤ ਨਹੀਂ ਆਊਗੀ ਤੁਹਾਨੂੰ, ਜੋ ਸਾਈਜ਼ਸ ਹੋਣਗੇ ਬਿਲਕੁਲ ਸਟੈਂਡਰਡ ਸਾਈਜ਼ ਹੋਣਗੇ। ਲਓ ਜੀ, ਨਾਲ ਆ ਗਿਆ ਪਲਾਜ਼ੋ, ਨੀਚੇ ਬਾਟਮ ਤੇ ਮੈਚਿੰਗ ਹੋਈ ਵੀ ਆ ਔਰ ਨਾਲ ਆ ਗਿਆ ਪ੍ਰਿੰਟਡ ਦੁਪੱਟਾ। ਲਓ ਜੀ, ਕਰ ਲਓ ਚੈੱਕ, ਓਕੇ ਰਿਪੋਰਟ ਪੀਸ ਆ। ਉਸ ਤੋਂ ਬਾਅਦ ਤੁਹਾਨੂੰ ਅਗਲਾ ਡਿਜ਼ਾਈਨ ਦਿਖਾ ਦਈਏ ਜੀ। ਲਓ ਜੀ, ਕਰ ਲਓ ਚੈੱਕ। ਆ ਲਓ, ਦੇਖੋ ਕਿੰਨਾ ਪਿਆਰਾ ਪੀਸ ਹੈ ਜੀ। ਗਰਮੀ ਦੇ ਬਿਲਕੁਲ ਲਾਈਟ weight, sober ਤੇ ਜੈਨੂਅਨ ਕਲਾਸਿਕ ਕਲਰ ਤੇ ਡਿਜ਼ਾਈਨ ਆਪਣੇ ਕੋਲੇ ਹੈਗੇ ਆ ਜੀ, ਅਵੇਲੇਬਲ ਨੇ। ਲਓ ਕਰੋ ਚਲੋ ਚੈੱਕ, ਨਾਲ ਦੀ ਨਾਲ ਤੁਸੀਂ ਆਰਡਰ ਕਰ ਸਕਦੇ ਹੋ ਉੱਪਰ ਦਿੱਤੇ ਨੰਬਰ ਤੇ। ਫਟਾਫਟ ਸਕਰੀਨਸ਼ਾਟ ਲੈ ਕੇ ਪਾ ਦਿਓ ਜਿਨ੍ਹਾਂ ਨੇ ਆਨਲਾਈਨ ਸਾਥੋਂ ਮੰਗਵਾਉਣੇ, ਤੇ ਲੋਕਲ ਕਰ ਲਓ ਸ਼ਾਪ ਤੇ ਵਿਜ਼ਿਟ ਜੀ। ਲਓ ਜੀ, ਦੇਖੋ ਕਿੰਨਾ ਪਿਆਰਾ ਪੀਸ ਹੈਗਾ, ਦੁਪੱਟੇ ਦੀ ਗ੍ਰੇਸ ਦੇਖ ਲਓ ਕਿੰਨੀ ਜ਼ਿਆਦਾ ਹੈਗੀ। ਉਹ ਲਓ, ਉਸ ਤੋਂ ਬਾਅਦ ਅਗਲਾ ਪੀਸ ਆ ਗਿਆ ਜੀ, ਕਰ ਲਓ ਚੈੱਕ। ਨੀਚੇ ਤੇ ਲੈਸ ਲੱਗੀ ਹੋਈ ਹੈ, ਬਹੁਤ ਪਿਆਰਾ ਸੂਟ ਹੈਗਾ। ਆ ਲਓ, ਕਰ ਲਓ ਚੈੱਕ, ਬਾਜੂ ਤੇ ਆ ਗਿਆ ਸਾਰਾ, ਗਲਾ ਆ ਗਿਆ, ਉਹਦੇ ਨੀਚੇ ਲੈਸ ਦਾ ਕੰਮ ਹੋਇਆ ਵਾ। ਆ ਲਓ, ਤੁਹਾਨੂੰ ਦਿਖਾ ਦਈਏ ਜੀ। ਇਹ ਦੇਖੋ, ਬਲੈਕ ਦੇ ਨਾਲ ਬਹੁਤ ਪਿਆਰਾ ਕੰਬੀਨੇਸ਼ਨ ਬਣਿਆ ਹੋਇਆ ਹੈਗਾ। ਸਾਰੇ ਸੂਟ ਤੁਹਾਨੂੰ ਪ੍ਰੋਪਰ ਮਿਲਣਗੇ, ਨਾਲ ਦੁਪੱਟਾ, ਨਾਲ ਪਲਾਜ਼ੋ।
ਲਓ ਜੀ, ਆਹ ਆ ਗਿਆ ਇਹਦੇ ਨਾਲ ਪਲਾਜ਼ੋ, ਨਾਲ ਆ ਗਿਆ ਦੁਪੱਟਾ। ਵਿੱਚ ਇਹ ਤੁਹਾਨੂੰ ਫਰੋਕ ਸੂਟ ਮਿਲਣੇ ਆ ਲੌਂਗ ਦੇ ਵਿੱਚ। ਆਹ ਦੇਖੋ ਜੀ, ਆਹ ਵੀ ਕਿੰਨਾ ਪਿਆਰਾ ਕਲਰ ਹੈਗਾ, ਕਰ ਲਓ ਚੈੱਕ। ਵੀ ਨੈਕ ਦੇ ਵਿੱਚ ਦੇਖੋ ਕਿੰਨੀ ਸ਼ਾਨਦਾਰ ਗ੍ਰੇਸ ਆ ਰਹੀ ਹੈ ਸੂਟ ਦੀ ਉੱਪਰੋਂ। ਲੈਂਥ ਦੀ ਕੋਈ ਦਿੱਕਤ ਨਹੀਂ ਹੈਗੀ। 6 ਫੁੱਟ ਚਾਹੇ 6 ਪਲੱਸ ਵਾਲੇ ਕਿਸੇ ਲੇਡੀਜ਼ ਨੇ ਪਾਉਣਾ ਗਾ, ਪ੍ਰੋਪਰ ਲੈਂਥ ਆਊਗੀ ਬਿਲਕੁਲ ਸਹੀ ਜੀ। ਲਓ, ਕਰ ਲਓ ਚੈੱਕ। ਆ ਲਓ ਜੀ, ਓਕੇ ਰਿਪੋਰਟ ਪੀਸ ਨੇਗੇ। ਦੱਬ ਕੇ ਵੀਡੀਓ ਕਰ ਦਿਓ ਆਪਣੀ ਸ਼ੇਅਰ ਤੇ ਵੱਧ ਤੋਂ ਵੱਧ ਆਪਣੇ ਰਿਲੇਟਿਵ, ਆਪਣੇ ਫਰੈਂਡ ਸਰਕਲ ਦੇ ਵਿੱਚ ਪਹੁੰਚਾਓ, ਕਿਉਂਕਿ ਵਾਜਬ ਰੇਟਾਂ 'ਤੇ ਤੁਹਾਨੂੰ ਆਪਾਂ ਇਹ ਚੀਜ਼ਾਂ ਦੇਣੀਆਂ ਨੇਗੀਆਂ। ਵੱਧ ਤੋਂ ਵੱਧ ਫਾਇਦੇ ਕਰਵਾਓ ਸਾਰਿਆਂ ਦੇ। 2025 ਦੀ ਕਲੈਕਸ਼ਨ ਸਭ ਤੋਂ ਵਧੀਆ ਤੇ ਵਾਜਬ ਰੇਟਾਂ 'ਤੇ Vivek Garments Nihal Singh ਤੁਹਾਡੇ ਲਈ ਲੈ ਕੇ ਆ ਗਿਆ ਐਡਵਾਂਸ ਦੇ ਵਿੱਚ। ਲਓ ਜੀ, ਕਰੀ ਚੱਲੋ ਚੈੱਕ ਵੈਰਾਈਟੀ। ਲਓ, ਦੇਖੋ ਕਿੰਨਾ ਪਿਆਰਾ ਪੀਸ ਹੈ ਜੀ। ਆ ਲਓ ਜੀ, ਰੇਟ ਦੱਸਦੇ ਹਾਂ ਤੁਹਾਨੂੰ ਐਂਡ ਤੇ। ਬਿਲਕੁਲ ਵਾਜਬ ਰੇਟਾਂ ਤੇ ਤੁਹਾਨੂੰ ਦੇਣੇ ਆ ਸੂਟ ਇਹ। ਆ ਲਓ ਜੀ, ਦੇਖੋ ਕਿੰਨਾ ਪਿਆਰਾ ਸੂਟ ਹੈ ਜੀ। ਕਲਰ ਕਿੰਨਾ ਖਿਲਮਾ ਜਿਹਾ ਕਲਰ ਆ, ਓਕੇ ਰਿਪੋਰਟ ਪੀਸ ਆ। ਲਓ ਜੀ, ਆ ਲਓ ਜੀ, ਲਓ ਜੀ, ਲਓ, ਬਿਲਕੁਲ ਓਕੇ ਰਿਪੋਰਟ ਪੀਸ ਹੈਗਾ। ਲਓ, ਦੇਖੋ ਕਿੰਨਾ ਸ਼ਾਨਦਾਰ ਪੀਸ ਹੈ। ਉਸ ਤੋਂ ਬਾਅਦ ਆ ਗਿਆ ਯੈਲੋ ਸ਼ੇਡ ਦੇ ਵਿੱਚ, ਬਿਲਕੁਲ ਓਕੇ ਰਿਪੋਰਟ ਪੀਸ ਆ। ਤਾਂ ਉੱਪਰ ਡਿਜ਼ਾਈਨਿੰਗ ਬਣੀ ਹੋਈ ਆ, ਇਹ ਲੱਗੇ ਹੋਏ ਲਟਕਣ ਲੱਗੇ ਹੋਏ ਆ ਜੀ। ਔਰ ਬਾਜੂ ਦਾ ਨਾਲ ਆ ਗਿਆ ਕੰਮ, ਨੀਚੇ ਤੋਂ ਵੀ ਬਹੁਤ ਸੋਹਣਾ ਪੀਸ ਬਣਿਆ ਹੋਇਆ ਹੈਗਾ, ਤੁਹਾਨੂੰ ਦਿਖਾ ਦਈਏ। ਆ ਲਓ, ਨਾਲ ਪਲਾਜ਼ੋ ਆ ਔਰ ਨਾਲ ਆ ਗਿਆ ਦੁਪੱਟਾ ਇਹਨਾਂ ਦਾ। ਲਓ ਜੀ, ਓਕੇ ਰਿਪੋਰਟ ਪੀਸ ਹੈਗਾ, ਕਰ ਲਓ ਚੈੱਕ। ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ, ਬਿਲਕੁਲ sober, genuine, standard size, look wise ਬਹੁਤ ਜ਼ਿਆਦਾ ਪਿਆਰਾ, ਕੱਪੜਾ ਬਹੁਤ ਕੰਫਰਟ, ਐਕਸਲ, ਡਬਲ ਐਕਸਲ ਦੋਨਾਂ ਦੇ ਐਡਜਸਟ ਹੋਣ ਵਾਲਾ ਪੀਸ। ਲੈਂਥ ਵਿੱਚ ਬਿਲਕੁਲ ਓਕੇ ਹੈ ਜੀ। ਆ ਲਓ, ਬਿਲਕੁਲ ਕੰਫਰਟ ਗ੍ਰੇ ਕਲਰ ਦਾ ਪਲਾਜ਼ੋ ਆ, ਪ੍ਰਿੰਟਡ ਦੁਪੱਟਾ ਗਾ, ਸੌਰੀ, ਔਰਗੈਂਜਾ ਦੁਪੱਟਾ ਆਊਗਾ ਇਹਦੇ ਨਾਲ। ਤੁਹਾਨੂੰ ਖੋਲ੍ਹ ਕੇ ਦਿਖਾ ਦਈਏ। ਆ ਲਓ, ਚੈੱਕ ਕਰ ਲਓ, ਇਹਦੇ ਨਾਲ ਔਰਗੈਂਜਾ ਦੁਪੱਟੇ ਦੀ ਮੈਚਿੰਗ ਹੋਈ ਵੀ ਆ। ਲਓ ਜੀ, ਤੁਸੀਂ ਇਹਨੂੰ ਪਾਰਟੀ ਵੇਅਰ ਸੂਟ ਤੇ ਵੀ ਯੂਜ਼, ਪਾਰਟੀ ਤੇ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਪਾਰਟੀ ਵੇਅਰ ਸੂਟ ਵੀ ਹੈਗਾ ਗਾ ਨਾਲ ਇਹ। ਆ ਲਓ ਜੀ, ਕਰ ਲਓ ਚੈੱਕ। ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ, ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ ਜੀ। ਕੱਪੜੇ ਤਾਂ ਬਹੁਤ ਹੀ ਜ਼ਿਆਦਾ ਸੌਫਟ ਆ। ਗਰਮੀ ਅੱਗੇ ਡੇ ਬਾਈ ਡੇ ਵੱਧਦੀ ਜਾਣੀ ਹੈ। ਤੁਹਾਨੂੰ ਬਿਲਕੁਲ ਵਾਜਬ ਰੇਟਾਂ 'ਤੇ ਆਪਾਂ ਇਹ ਚੀਜ਼ਾਂ ਦੇਣੀਆਂ ਤੇ ਕੱਪੜੇ ਬਹੁਤ ਹੀ ਪਿਆਰੇ ਨੇ ਜੀ। ਕੱਪੜੇ ਵੱਲੋਂ ਕੋਈ ਲਾਂਭਾ ਨਹੀਂ ਆਊਗੀ, ਦਿੱਕਤ ਨਹੀਂ ਆਊ। ਤੁਸੀਂ ਇੱਕ ਵਾਰੀ ਇੱਕ ਪੀਸ ਜ਼ਰੂਰ ਮੰਗਵਾ ਕੇ ਦੇਖੋ। ਜਿਹੜੇ ਨਵੇਂ ਭੈਣ ਭਰਾ ਸਾਡੇ ਨਾਲ ਜੁੜ ਰਹੇ ਨੇ, ਇੱਕ ਇੱਕ ਪੀਸ ਦਾ ਆਰਡਰ ਜ਼ਰੂਰ ਕਰੋ, ਕਿਉਂਕਿ ਤੁਹਾਨੂੰ ਇੱਕ ਕੁਆਲਿਟੀ ਦਾ ਪਤਾ ਲੱਗ ਜੂ। ਤੇ ਰੇਟ ਤੁਹਾਨੂੰ ਮੈਂ ਦੱਸਦਾ ਐਂਡ ਤੇ। ਰੇਟ ਤਾਂ ਤੁਸੀਂ ਗੱਲ ਹੀ ਮੁਕਾ ਦਿਓ, ਹੋਲਸੇਲ ਰੇਟਾਂ ਤੁਹਾਨੂੰ ਸਿੰਗਲ ਸਿੰਗਲ ਪੀਸ ਦੇਣੇ ਆ। ਫਰੋਕ ਚੈੱਕ ਕਰ ਲਓ, ਵਿੱਚ ਹੀ ਤੁਹਾਨੂੰ ਫਰੋਕ ਮਿਲ ਜਾਣੀ ਆ ਇਹਦੇ। ਫੁੱਲ ਫਲੇਅਰ ਦੇ ਵਿੱਚ ਫਰੋਕ ਆ ਜੀ। ਆ ਲਓ, ਚੈੱਕ ਕਰ ਲਓ, ਦੇਖੋ ਨਾਲ ਇਹਦੇ ਪਲਾਜ਼ੋ ਹੋਊਗਾ, ਨਾਲ ਹੀ ਦੁਪੱਟਾ ਹੋਊਗਾ। ਕਰ ਲਓ ਚੈੱਕ। ਆ ਲਓ ਜੀ, ਫੁੱਲ ਫਲੇਅਰ ਦੇ ਵਿੱਚ ਵਨ ਪੀਸ ਦੀ ਤਰ੍ਹਾਂ ਲੌਂਗ ਪੂਰਾ, ਨਾਲ ਦੁਪੱਟਾ, ਨਾਲ ਪਲਾਜ਼ੋ, ਕੰਪਲੀਟ ਸੈੱਟ ਹੋਊਗਾ ਜੀ ਪੂਰਾ। ਲਓ ਜੀ, ਕਰ ਲਓ ਚੈੱਕ। ਇਹ ਆ ਗਿਆ ਪਲਾਜ਼ੋ ਇਹਦੇ ਨਾਲ ਔਰ ਨਾਲ ਇਹਦੇ ਆ ਗਿਆ, ਆ ਲਓ ਜੀ, ਦੁਪੱਟਾ ਆਪਣਾ। ਉਸ ਤੋਂ ਬਾਅਦ ਆ ਗਿਆ ਅਗਲਾ ਡਿਜ਼ਾਈਨ। ਇਹ ਲਓ, ਕਰ ਲਓ ਚੈੱਕ ਜੀ, ਬਿਲਕੁਲ ਓਕੇ ਰਿਪੋਰਟ ਪੀਸ ਆ। ਬਾਜ਼ਾਰਾਂ ਦੇ ਵਿੱਚ ਇਹ 1200, 1300 ਦਾ ਸੂਟ ਵਿਕਦਾ ਪਿਆ, ਆਪਾਂ ਤੁਹਾਨੂੰ 1499 ਰੁਪਏ ਦੇ ਵਿੱਚ ਦੋ ਪੀਸ ਦੇ ਦੇਣੇ ਆ ਜੀ। ਪੂਰੇ ਵੱਡੇ ਫਾਇਦੇ ਤੁਹਾਡੇ ਕਰਨੇ ਆ, 1499 ਦੋ ਪੀਸ ਦੇ ਦੇਣੇ ਆ। ਵੀਡੀਓ ਕਰ ਦਿਓ ਦੱਬ ਕੇ ਸ਼ੇਅਰ। ਜਿਨ੍ਹਾਂ ਨੇ ਆਨਲਾਈਨ ਆਪਣੇ ਤੋਂ ਮੰਗਵਾਉਣੇ ਆ, ਸਕਰੀਨਸ਼ਾਟ ਲੈ ਕੇ ਲਿਖ ਕੇ ਪਾ ਦਿਓ, ਕਿਉਂਕਿ ਵੈਰਾਈਟੀ ਬਹੁਤ ਪਿਆਰੀ ਆ।
ਸਿਰਫ 1499 ਚ ਦੋ ਪੀਸ ਦੇਵਾਂਗੇ ਤੁਹਾਨੂੰ ਜੀ। ਬਾਜ਼ਾਰ ਸਿੰਗਲ ਮਿਲਦਾ, ਆਪਾਂ ਤੁਹਾਨੂੰ ਦੋ ਦੋ ਦੇਵਾਂਗੇ ਹੋਲਸੇਲ ਦੇ ਰੇਟਾਂ ਦੇ ਵਿੱਚ। ਮਿਲਦੇ ਆ Vivek Garments Nihal Singh wala ਤੇ। ਵੀਡੀਓ ਕਰ ਦਿਓ ਸ਼ੇਅਰ, ਪੇਜ ਕਰ ਲਓ ਫੋਲੋ ਤੇ ਹਰ ਵਾਰੀ ਨਵੀਂ ਵੈਰਾਈਟੀ ਨਵੇਂ ਰੇਟਾਂ ਦੇ ਨਾਲ, ਵਾਜਬ ਰੇਟਾਂ ਦੇ ਨਾਲ ਤੁਹਾਡੇ ਲਈ ਲੈ ਕੇ ਆਉਂਦੇ ਆ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ। ਜਿਹੜੇ ਭੈਣ ਭਰਾ ਸਾਡੇ ਨਾਲ ਜੁੜੇ ਹੋਣ, ਸਾਡੀ ਕੁਆਲਿਟੀ ਦਾ, ਰੇਟਾਂ ਦਾ ਪਤਾ ਹੈਗਾ, ਬਹੁਤ ਪਿਆਰ ਦੇ ਰਹੇ ਹੋ, ਤੁਹਾਡਾ ਸਾਰਿਆਂ ਦਿਲੋਂ ਧੰਨਵਾਦ ਆ ਜੀ। ਆਹ ਦੇਖੋ, ਦੁਪੱਟੇ ਦਾ ਸਾਈਜ਼ ਚੈੱਕ ਕਰੋ, ਕਿੰਨਾ ਸੋਹਣਾ ਦੁਪੱਟਾ ਹੈਗਾ, ਸਾਈਜ਼ ਵੀ ਪੂਰਾ ਹੋਊਗਾ। ਸਿਰਫ ਤੁਹਾਨੂੰ 1500 ਦੋ ਸੂਟ ਮਿਲਣੇ ਆ। ਵੀਡੀਓ ਕਰ ਦਿਓ ਦੱਬ ਕੇ ਸ਼ੇਅਰ। ਮਿਲਦੇ ਅਗਲੀ ਵੀਡੀਓ। ਧੰਨਵਾਦ।